ਵਿਸਤਾਰ ਨਾਲ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮਾਘੀ ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਪੁੱਜੇ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਰਸ ਭਿੰਨੀ ਗੁਰਬਾਣੀ ਦਾ ਆਨੰਦ ਮਾਣਿਆ। ਇਸ ਮੌਕੇ ਸ਼ਰਧਾਲੂਆਂ ਦਾ ਕਹਿਣਾ ਸੀ ਕਿ ਅੱਜਕੱਲ੍ਹ ਦੀ ਨੌਜਵਾਨ ਪੀੜ੍ਹੀ ਮਾਘੀ ਵਰਗੇ ਪਵਿੱਤਰ ਤਿਉਹਾਰਾਂ ਨੂੰ ਭੁੱਲਦੀ ਜਾ ਰਹੀ ਹੈ। ਸਾਨੂੰ ਲੋੜ ਹੈ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਜਾਣੂ ਕਰਵਾਉਣ ਦੀ।
ਬਹੁਤ ਜ਼ਿਆਦਾ ਰੌਣਕ ਆ, ਬੜੀ ਧੂਮ ਧਾਮ ਦੇ ਨਾਲ ਮਾਘੀ ਦਾ ਦਿਹਾੜਾ ਮਨਾਇਆ ਜਾ ਰਿਹਾ ਵਾ। ਮਹਾਰਾਜ ਦੇ ਘਰ ਜਿੰਨੀ ਵੀ ਸੰਗਤ ਆਉਂਦੀ, ਹਰ ਇੱਕ ਦੀਆਂ ਆਸਾਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਵਾ। ਬਹੁਤ ਵੱਡੀ ਮਹਾਨ ਹਸਤੀ ਹੈ ਸੱਚਖੰਡ ਆ, ਪੂਰੀ ਦੁਨੀਆ ਦੇ ਮਹਾਨ ਹਸਤੀ ਹੈ ਜੀ ਅੰਮ੍ਰਿਤਸਰ। ਅਰਦਾਸ ਬੇਨਤੀ ਸੇਵਾ ਤੇ ਸਿਮਰਨ ਦੀ ਦਾਤ ਮੰਗੀ ਹੈ ਵਾਹਿਗੁਰੂ ਜੀ।
ਹਾਂਜੀ, ਅੱਜ ਮਾਘੀ ਦਾ ਦਿਨ ਹੈ ਜੀ। ਦੁਨੀਆ ਦੂਰੋਂ ਦੂਰੋਂ ਆਉਂਦੀ ਹੈ ਦਰਸ਼ਨ ਕਰਨ ਵਾਸਤੇ। ਯਾਤਰਾ ਵਾਲੀਆਂ ਬੱਸਾਂ ਬਹੁਤ ਆਉਂਦੀਆਂ ਨੇ ਹਰ ਜਗ੍ਹਾ ਤੋਂ। ਸਰਬੱਤ ਦਾ ਭਲਾ ਹੋਵੇ, ਮਤਲਬ ਲੋਕਾਂ 'ਤੇ ਕਿਰਪਾ ਵਰਸੇ, ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਸਭ ਆਪਣੇ ਘਰੇ ਰਾਜੀ ਖੁਸ਼ੀ ਵਸਣ, ਸਭਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ।
ਅਸੀਂ ਪਾਣੀਪਤ ਹਰਿਆਣੇ ਤੋਂ ਆਏ ਹਾਂ ਜੀ। ਅਸੀਂ ਕੱਲ੍ਹ ਲੋਹੜੀ ਦੇ ਤਿਉਹਾਰ 'ਤੇ ਆਏ ਸੀਗੇ ਗੁਰਦੁਆਰਾ ਦਰਬਾਰ ਸਾਹਿਬ। ਅਸੀਂ ਨਵੀਂ ਗੱਡੀ ਲਈ ਏ, ਉਹਦੀ ਬਾਬਾ ਜੀ ਨੂੰ ਉਹਦਾ ਸ਼ੁਕਰੀਆ ਅਦਾ ਕਰਨ ਆਏ ਸੀਗੇ ਕਿ ਅਸੀਂ ਪਰਿਵਾਰ 'ਚ ਬਰਕਤਾਂ ਪਾਉਣੀਆਂ। ਅਤੇ ਅੱਜ ਜਿਵੇਂ ਕਿ ਮਾਘੀ ਦਾ ਤਿਉਹਾਰ ਹੈ ਅਤੇ ਉਸ ਦੇ ਉੱਪਰ ਬਹੁਤ ਹੀ ਸੰਗਤਾਂ 'ਚ ਉੱਲਾਸ ਦੇਖਿਆ ਜਾ ਰਿਹਾ ਅਤੇ ਸਵੇਰੇ ਇਸ਼ਨਾਨ ਕੀਤਾ ਸਰੋਵਰ ਦੇ ਵਿੱਚ ਅਤੇ ਬਹੁਤ ਹੀ ਅਰਦਾਸ ਕੀਤੀ ਕਿ ਬਸ ਇਹੀ ਕਹਿਣਾ ਚਾਹਾਂਗੇ, ਸਰਬੱਤ ਦੇ ਭਲੇ ਵਾਸਤੇ ਅਰਦਾਸ ਕੀਤੀ, ਇਹੀ ਕਹਿਣਾ ਚਾਹਾਂਗੇ।
ਮਾਘੀ ਦਾ ਤਿਉਹਾਰ ਹੈ ਜੀ। ਮਹਾਰਾਜ ਚੜ੍ਹਦੀਆਂ ਕਲਾਂ ਰੱਖੇ ਸਾਰੇ, ਜੋ ਆ ਇਹ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਕੱਲ੍ਹ ਲੋਹੜੀ ਦਾ ਤਿਉਹਾਰ ਸੀ, ਬਹੁਤ ਵਧੀਆ ਲੰਘਿਆ ਕੱਲ੍ਹ ਦਾ, ਤੇ ਅੱਜ ਮਾਘੀ ਦਾ, ਪਰ ਠੰਡ ਬਹੁਤ ਆ ਤੇ ਅੱਜ ਹੁਣ ਮੱਥਾ ਨਹੀਂ ਟੇਕ ਹੋਇਆ ਸਾਡੇ ਕੋਲੋਂ ਵੀ। ਜ਼ੋਰ ਜ਼ਾਰ ਤਾਂ ਲਾਇਆ ਪਰ ਨਹੀਂ ਕਰ ਸਕਦੇ, ਸਭ ਤੇ ਟੇਕ ਕੇ ਚੱਲੇ ਆ। ਸਰਬੱਤ ਦੇ ਕਾਰਜ ਅਰਦਾਸ ਕਰੇ ਮਹਾਰਾਜ ਸੱਚਾ ਪਾਤਸ਼ਾਹ।
ਮਾਘੀ ਦੇ ਦਿਹਾੜੇ ਤੇ ਜਿੱਥੇ ਸ੍ਰੀ ਮੁਕਤਸਰ ਸਾਹਿਬ ਵਿਖੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਇਸੇ ਤਹਿਤ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਮਾਘੀ ਦੇ ਦਿਹਾੜੇ ਤੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। Amritsar Fastway khabarnama ਲਈ ਰਕੇਸ਼ ਕੁਮਾਰ।